ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਸਵੇਰੇ ਵੀਡੀਓ ਅਪਲੋਡ ਕੀਤੀ ਸੀਗੀ weight loss ਬਾਰੇ, ਤੇ ਤੁਸੀਂ ਬਹੁਤ ਜ਼ਿਆਦਾ ਉਹਨੂੰ ਪਿਆਰ ਕੀਤਾ। ਤੇ weight loss ਬਾਰੇ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਉਹਦੇ ਵਿੱਚ ਤੁਹਾਨੂੰ ਮੈਂ ਡਰਾਈ ਫਰੂਟ ਦਾ ਜਿਹੜਾ ਪਾਊਡਰ ਬਣਾ ਕੇ ਜਿਹੜਾ ਕਿਸ ਤਰੀਕੇ ਨਾਲ ਅਸੀਂ ਉਹਨੂੰ ਸਵੇਰ ਦੇ ਟਾਈਮ ਯੂਜ਼ ਕਰਨਾ ਹੈ, ਤੇ ਉਹਦੇ ਬਾਰੇ ਦੱਸਿਆ ਸੀ, ਜਿਹਦੇ ਨਾਲ ਅਸੀਂ ਆਪਣਾ weight loss ਕਰ ਸਕਦੇ ਹਾਂ। ਤੇ ਮੈਂ ਸਵੇਰੇ ਤਕਰੀਬਨ 12 ਵਜੇ ਦੇ ਕਰੀਬ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਸੀਗੀ, ਤੇ ਹੁਣ ਨਾਈਟ ਦਾ ਟਾਈਮ ਹੈ। ਤੇ ਮੈਨੂੰ ਕਾਫੀ ਸਾਰੇ ਉਸ ਵੀਡੀਓ ਤੇ ਕਮੈਂਟ ਆਏ, ਤੇ ਮੈਂ ਵੀਡੀਓ ਤਾਂ ਕਿਸੇ ਹੋਰ ਟੌਪਿਕ ਤੇ ਅੱਜ ਬਣਾਉਣੀ ਸੀਗੀ ਹੁਣ, ਜਿਹੜੀ ਮੈਂ ਸਵੇਰੇ ਤੁਹਾਡੇ ਨਾਲ ਅਪਲੋਡ ਕਰਾਂਗੀ। ਸਵੇਰੇ ਸੰਡੇ ਆ, ਸੰਡੇ ਤੁਹਾਨੂੰ ਇਹ ਵੀਡੀਓ ਮਿਲੇਗੀ। ਤੇ ਮੈਂ ਸਵੇਰੇ ਜਿਹੜੀ ਆ ਉਹ ਨਾਈਟ ਕਰੀਮ ਤੇ ਵੀਡੀਓ ਅਪਲੋਡ ਕਰਨੀ ਸੀਗੀ, ਬਟ ਕਾਫੀ ਕਮੈਂਟ ਆਏ ਜਿਨ੍ਹਾਂ ਦਾ ਮੈਂ ਰਿਪਲਾਈ ਮੈਂ ਕਿਹਾ ਕਰਨ ਨਾਲੋਂ ਇਹ ਬਿਹਤਰ ਹੈ ਕਿ ਮੈਂ ਤੁਹਾਨੂੰ ਵਲੌਗ ਬਣਾ ਕੇ, ਵੀਡੀਓ ਬਣਾ ਕੇ ਤੁਹਾਡੇ ਨਾਲ ਉਹ ਕਮੈਂਟਾਂ ਦਾ ਰਿਪਲਾਈ ਕਰ ਦੇਵਾਂ। ਤੇ ਉਹਦੇ ਵਿੱਚ ਜਿਹੜਾ ਮੈਂ ਡਰਾਈ ਫਰੂਟ ਦਾ ਇਹ ਪਾਊਡਰ ਮੈਂ ਤੁਹਾਡੇ ਨਾਲ ਮਾਰਨਿੰਗ ਟਾਈਮ ਸ਼ੇਅਰ ਕੀਤਾ ਸੀਗਾ ਕਿ ਅਸੀਂ ਇੱਕ ਚਮਚ ਜਿਹੜਾ ਵਾ ਇੱਕ ਗਲਾਸ ਦੁੱਧ ਦੇ ਵਿੱਚ ਲੈ ਕੇ ਇਹਨੂੰ ਪੀਣਾ ਹੈ, ਜਿਹੜੀ ਇੱਕ ਬਹੁਤ ਹੀ ਵਧੀਆ ਹੈਲਦੀ ਡਾਈਟ ਹੈ ਸਵੇਰ ਦੇ ਬ੍ਰੇਕਫਾਸਟ ਲਈ। ਇਹਦੇ ਨਾਲ ਹੈਲਦੀ ਬ੍ਰੇਕਫਾਸਟ ਵੀ ਹੋ ਜਾਂਦਾ ਹੈ, ਪਲੱਸ ਇਹਦੇ ਨਾਲ ਸਾਡਾ ਜਿਹੜਾ ਵਾ ਮੈਟਾਬੋਲਿਜ਼ਮ ਆ ਉਹ ਹਾਈ ਹੁੰਦਾ ਏ, ਸਟਰੋਂਗ ਹੁੰਦਾ ਏ, ਪਲੱਸ ਸਾਡਾ weight ਜਿਹੜਾ ਵਾ ਉਹ ਲੂਜ਼ ਹੁੰਦਾ ਏ, ਪਲੱਸ ਸਾਡੀਆਂ ਬੋਨਸ ਜਿਹੜੀਆਂ ਸਟਰੋਂਗ ਹੁੰਦੀਆਂ ਨੇ, ਤੇ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਜਿਹੜਾ ਸਾਡੀ ਬਾਡੀ ਆ ਐਨਰਜੈਟਿਕ ਰਹਿੰਦੀ ਆ, ਐਨਰਜੀ ਮਹਿਸੂਸ ਕਰਦੀ ਆ, ਸਾਨੂੰ ਥਕਾਵਟ ਨਹੀਂ ਮਹਿਸੂਸ ਹੁੰਦੀ। ਤੇ ਮੋਸਟਲੀ ਜਿਹੜੇ ਆ ਠੰਡ ਦੇ ਵਿੱਚ, ਸਰਦੀਆਂ ਦੇ ਵਿੱਚ ਜਿਹੜੀਆਂ ਲੇਡੀਜ਼ ਦੀਆਂ ਕਮਰ ਦਰਦ ਹੁੰਦੀ ਆ, ਗਿੱਟੇ ਗੋਡੇ ਦਰਦ ਹੁੰਦੇ, ਦੁਖਦੇ ਨੇ, ਉਹਨਾਂ ਤੋਂ ਜਿਹੜਾ ਵਾ ਉਹ ਮੁਕਤੀ ਮਿਲਦੀ ਆ। ਤੇ ਅਸੀਂ ਜਿਹੜਾ ਵਾ ਪੂਰੀ ਜਿਹੜਾ ਵਾ ਐਨਰਜੀ ਦੇ ਨਾਲ ਕੋਈ ਵੀ ਕੰਮ ਕਰ ਸਕਦੇ ਆ, ਥਕਾਵਟ ਮਹਿਸੂਸ ਨਹੀਂ ਹੁੰਦੀ। ਤੇ ਇਸ ਚੀਜ਼ ਤੇ ਮੈਨੂੰ ਜਿਹੜਾ ਵਾ ਜਦੋਂ ਮੈਂ ਵੀਡੀਓ ਅਪਲੋਡ ਕੀਤੀ, ਉਸ ਤੋਂ ਬਾਅਦ ਮੈਨੂੰ ਕਮੈਂਟ ਆ ਰਹੇ ਕਿ ਇਹਦੇ ਨਾਲ ਅਸੀਂ ਕੀ ਡਾਈਟ ਲੈਣੀ ਆ, ਅਸੀਂ ਇਹਨੂੰ ਜਿਹੜਾ ਵਾ ਉਹ ਕੀ ਅਸੀਂ ਬ੍ਰੇਕਫਾਸਟ ਸਕਿਪ ਕਰਨਾ ਵਾ, ਕੀ ਅਸੀਂ ਲੰਚ ਸਕਿਪ ਕਰਨਾ ਵਾ, ਜਾਂ ਤੁਸੀਂ ਡਿਨਰ ਸਕਿਪ ਕਰਦੇ ਹੋ, ਤੇ ਜਾਂ ਤੁਸੀਂ ਇਹਦੇ ਨਾਲ ਕੀ ਇਹਨੂੰ ਇੱਕ ਟਾਈਮ ਪੀਣਾ ਹੈ ਜਾਂ ਦੋ ਟਾਈਮ ਪੀਣਾ ਹੈ, ਐਰਾ ਵਗੈਰਾ ਕਾਫੀ ਕਮੈਂਟ ਆ ਰਹੇ ਸੀਗੇ। ਤੇ ਦੋ ਚਾਰ ਦਾ ਮੈਂ ਰਿਪਲਾਈ ਕੀਤਾ, ਫਿਰ ਮੈਂ ਸੋਚਿਆ ਕਿ ਤੁਹਾਨੂੰ ਵੀਡੀਓ ਬਣਾ ਕੇ ਸ਼ੇਅਰ ਕਰਾਂ ਕਿ ਜਦੋਂ ਅਸੀਂ ਇਹ ਜਿਹੜੀ ਡਾਈਟ ਫੋਲੋ ਕਰਦੇ ਹਾਂ, ਜਦੋਂ ਅਸੀਂ ਇਹ ਡਰਾਈ ਫਰੂਟ ਵਾਲਾ ਪਾਊਡਰ ਵਾ ਉਹ ਅਸੀਂ ਲੈਣਾ ਸ਼ੁਰੂ ਕਰਦੇ ਹਾਂ, ਇਹਦੇ ਨਾਲ ਜਿਹੜਾ ਵਾ ਸਾਡਾ ਸਵੇਰ ਦਾ ਬ੍ਰੇਕਫਾਸਟ ਉਹ ਸਕਿਪ ਹੋ ਜਾਂਦਾ ਹੈ, ਕਿਉਂਕਿ ਇਹ ਇੱਕ ਹੈਲਦੀ ਜਿਹੜੀ ਡਾਈਟ ਸਵੇਰੇ ਮਿਲ ਜਾਂਦੀ ਹੈ, ਇਹਦੇ ਨਾਲ ਸਾਡਾ ਪੇਟ ਫੁੱਲਫਿਲ ਹੋ ਜਾਂਦਾ ਹੈ। ਇਹ ਨਹੀਂ ਕਿ ਹਰ ਚੀਜ਼ ਵਿੱਚ ਰੋਟੀ ਖਾਣੀ ਜ਼ਰੂਰੀ ਆ ਕਿ ਸਵੇਰ ਦਾ ਟਾਈਮ ਹੋ ਗਿਆ, ਅਸੀਂ ਇਹ ਪੀ ਲਿਆ ਹੈ ਤੇ ਹੁਣ ਸਾਨੂੰ ਭੁੱਖ ਲੱਗੇਗੀ ਤੇ ਸਾਨੂੰ ਰੋਟੀ ਖਾਣੀ ਪਵੇਗੀ।
ਰੋਟੀ ਕੋਈ ਇੰਨੇ ਮਾਇਨੇ ਨਹੀਂ ਕਰਦੀ, ਪੇਟ ਭਰਨਾ ਚਾਹੀਦਾ ਹੈ ਤੇ ਇਸ ਚੀਜ਼ ਨਾਲ ਪੇਟ ਭਰ ਜਾਂਦਾ ਹੈ। ਰੋਟੀ ਅਸੀਂ ਜਿਹੜੀ ਆ ਸਕਿਪ ਕਰ ਸਕਦੇ ਹਾਂ, 2 ਘੰਟੇ ਲੇਟ ਵੀ ਖਾ ਸਕਦੇ ਹਾਂ। ਜੇ ਅਸੀਂ ਇਹਨੂੰ 8-9 ਵਜੇ ਲੈਂਦੇ ਹਾਂ ਤਾਂ ਸਾਨੂੰ 10-11 ਵਜੇ ਤੱਕ, 11 ਵਜੇ ਤੱਕ ਬਿਲਕੁਲ ਵੀ ਭੁੱਖ ਨਹੀਂ ਲੱਗਦੀ। ਤੁਸੀਂ 12 ਵਜੇ ਆਪਣਾ ਬ੍ਰੇਕਫਾਸਟ ਤੇ ਲੰਚ ਇੱਕੋ ਵਾਰੀ ਲੈ ਲਓ। ਜਿਹੜਾ ਤੁਸੀਂ ਸਵੇਰੇ ਬ੍ਰੇਕਫਾਸਟ ਲੈਣਾ ਹੈ, ਫਿਰ ਲੰਚ ਲੈਣਾ ਹੈ, ਫਿਰ ਡਿਨਰ ਲੈਣਾ ਹੈ, ਤੇ ਤੁਸੀਂ ਸਵੇਰ ਦਾ ਬ੍ਰੇਕਫਾਸਟ ਤੇ ਲੰਚ ਜਿਹੜਾ ਵਾ ਇਕੱਠੇ ਕਰ ਲਓ। ਤੇ ਕੀ ਕਰਨਾ ਹੈ ਤੁਸੀਂ ਕਿ ਤੁਸੀਂ ਜਿਹੜੀ ਆ ਰੋਟੀ ਆ ਉਹਦੇ ਵਿੱਚ ਇਹ ਕਰੋ ਕਿ ਮੈਂ ਤਾਂ ਇਸ ਤਰੀਕੇ ਨਾਲ ਕਰਦੀ ਹਾਂ ਕਿ ਮੈਂ ਸਵੇਰੇ ਬ੍ਰੇਕਫਾਸਟ ਵਿੱਚ ਜਿਹੜਾ ਵਾ ਮੈਂ 11-12 ਦੇ ਵਜੇ ਦੇ ਵਿੱਚ ਕਰਦੀ ਹਾਂ, ਸਵੇਰੇ ਇਹ ਲੈ ਲੈਣੀ ਆ। ਸਭ ਤੋਂ ਪਹਿਲਾਂ ਮਾਰਨਿੰਗ ਟਾਈਮ ਜਿਹੜਾ ਵਾ ਉਹ ਗਰਮ ਪਾਣੀ ਲੈਣੀ ਆ। ਉਸ ਤੋਂ ਬਾਅਦ 1 ਘੰਟੇ ਬਾਅਦ ਮੈਂ ਬਲੈਕ ਕੌਫੀ ਤੇ ਜਾਂ ਫਿਰ ਮੈਂ ਜਿਹੜਾ ਤੁਹਾਨੂੰ ਦੱਸਿਆ, ਮੈਂ ਇਸ ਬੋਟਲ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ ਸੌਂਫ ਤੇ ਅਜਵਾਇਨ ਵਾਲਾ ਪਾਣੀ। ਇਹ ਮੈਂ ਤੁਹਾਨੂੰ ਪਾ ਕੇ ਦੱਸਦੀ ਹਾਂ। ਇਹ ਦੇਖੋ, ਸੌਂਫ ਅਜਵਾਇਨ ਵਾਲਾ ਪਾਣੀ, ਇਹ ਦੇਖੋ। ਇਹ ਮੈਂ ਇੱਕ ਬੋਟਲ ਜਿਹੜੀ ਆ ਸਵੇਰ ਦੇ ਟਾਈਮ ਉਬਾਲ ਕੇ ਤੇ ਇਹਨੂੰ ਮੈਂ ਇਹਦੇ ਵਿੱਚ ਰੱਖ ਲੈਂਦੀ ਆ ਤੇ ਦਿਨ ਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਕਰਕੇ ਪੀਂਦੀ ਰਹਿੰਦੀ ਹਾਂ। ਇਹਦੇ ਨਾਲ ਜਿਹੜਾ ਸਾਡਾ ਪੇਟ ਸਾਫ਼ ਰਹਿੰਦਾ ਹੈ ਤੇ ਪੇਟ ਦੇ ਵਿੱਚ ਸਾਡੀ ਗੈਸ ਦੀ ਪ੍ਰੋਬਲਮ ਨਹੀਂ ਬਣਦੀ, ਸਾਨੂੰ ਕਬਜ਼ ਨਹੀਂ ਹੁੰਦੀ ਤੇ ਫਾਲਤੂ ਜਿਹੜੀ ਚਰਬੀ ਆ ਉਹ ਨਿਕਲਦੀ ਰਹਿੰਦੀ ਹੈ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਇੱਕ ਬੋਟਲ ਕੰਪਲੀਟ ਕਰਨੀ ਹੁੰਦੀ ਆ। ਇਹਦੇ ਨਾਲ ਜਿਹੜਾ ਵਾ ਮੈਂ ਸਿਪ ਸਿਪ ਕਰਕੇ ਪੀਂਦੀ ਰਹਿੰਦੀ ਆ ਤੇ ਸਵੇਰ ਦੇ ਟਾਈਮ ਮੈਂ ਇਹ ਜਿਹੜਾ ਵਾ ਅੱਧਾ ਗਲਾਸ ਮੈਂ ਬਿਲਕੁਲ ਗਰਮ ਗਰਮ ਲੈਂਦੀ ਆ, ਚਾਹ ਦੀ ਤਰ੍ਹਾਂ ਸਿਪ ਸਿਪ ਕਰਕੇ ਪੀਂਦੀ ਆ। ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਸਰਦੀਆਂ ਦਾ ਸੀਜ਼ਨ ਆ ਤਾਂ ਇਹ 1 ਲੀਟਰ ਦੀ ਬੋਤਲ ਜਿਹੜੀ ਆ ਮੈਂ ਕੋਸਾ ਪਾਣੀ ਕਰਕੇ ਇਹਦੇ ਵਿੱਚ ਪਾ ਲੈਂਦੀ ਆ। ਇਹ ਦਿਨ ਦੇ ਵਿੱਚ ਤਿੰਨ ਬੋਤਲ, 3 ਲੀਟਰ ਕੰਪਲੀਟ ਕਰਨਾ ਹੈ। ਤੇ ਇਹਨੂੰ ਵੀ ਮੈਂ ਆਉਂਦੇ ਜਾਂਦਿਆਂ ਇਹਨੂੰ ਕਿਚਨ 'ਚ ਰੱਖ ਲਿਆ ਜਾਂ ਇਹਨੂੰ ਆਪਣੇ ਬੈੱਡਰੂਮ 'ਚ ਰੱਖ ਲਿਆ ਤੇ ਇਹਨੂੰ ਦੋ ਦੋ ਚਾਰ ਚਾਰ ਘੁੱਟ ਕਰਕੇ ਤੇ ਇਹਨੂੰ ਵੀ ਤਿੰਨ ਬੋਟਲ ਜਿਹੜੀ ਕੰਪਲੀਟ ਕਰਨੀ ਆ। ਬੋਟਲ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਕਿੰਨਾ ਪੀਤਾ ਹੈ ਪਾਣੀ, ਕਿੰਨਾ ਨਹੀਂ ਪੀਤਾ। ਪਲੱਸ ਉਸ ਤੋਂ ਬਾਅਦ ਫਿਰ ਜਦੋਂ 7-8 ਵਜੇ ਦੇ ਵਿੱਚ ਮੈਂ ਕੀ ਕਰਦੀ ਹਾਂ ਕਿ ਇੱਕ ਗਲਾਸ ਦੁੱਧ ਵਿੱਚ ਇਹ ਡਰਾਈ ਫਰੂਟ ਵਾਲਾ ਪਾਊਡਰ ਪਾ ਕੇ ਲੈਂਦੀ ਹਾਂ। ਇਹਦੇ ਵਿੱਚ ਚੀਆ ਸੀਡ ਮੈਂ ਕੰਪਲਸਰੀ ਐਡ ਕਰਦੀ ਕਰਦੀ ਹਾਂ ਤੇ ਇੱਕ ਅਲਸੀ ਦੇ ਬੀਜ, ਅਲਸੀ ਤੇ ਚੀਆ ਸੀਡ, ਇਹ ਦੋ ਚੀਜ਼ਾਂ ਕੰਪਲਸਰੀ ਤੁਸੀਂ ਐਡ ਕਰੋ। ਇਹ ਸਾਡੇ ਸਕਿਨ ਦੇ ਉੱਤੇ ਜਿਹੜਾ ਗਲੋ ਲਿਆਉਣ ਵਿੱਚ ਪਲੱਸ ਜਿਹੜਾ ਸਾਡਾ weight lose ਵਿੱਚ ਬਹੁਤ ਜ਼ਿਆਦਾ ਹੈਲਪ ਕਰਦੇ ਆ। ਪੇਟ ਇੱਕਦਮ ਸਾਫ਼ ਹੋ ਜਾਂਦਾ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਆ ਉਹ ਬਿਲਕੁਲ ਹੀ ਠੀਕ ਹੋ ਜਾਂਦੀ ਆ। ਇਹਨੂੰ ਲੈਣ ਤੋਂ ਬਾਅਦ ਫਿਰ 11-12 ਵਜੇ ਤੱਕ ਮੈਨੂੰ ਭੁੱਖ ਨਹੀਂ ਲੱਗਦੀ। 11 ਵਜੇ ਤੋਂ ਬਾਅਦ ਫਿਰ ਮੈਂ ਜਿਹੜਾ ਵਾ ਉਹ ਸਵੇਰ ਦਾ ਬ੍ਰੇਕਫਾਸਟ ਲੈਂਦੀ ਹਾਂ, ਨਾਲ ਹੀ ਮੇਰਾ ਲੰਚ ਹੋ ਜਾਂਦਾ ਹੈ। ਮੈਂ ਇੱਕ ਜਿਹੜੀ ਆ ਉਹ ਮਲਟੀਗ੍ਰੇਨ ਆਟੇ ਦੀ ਰੋਟੀ, ਸਵੇਰ ਦੇ ਟਾਈਮ ਮੈਂ ਮਲਟੀਗ੍ਰੇਨ ਆਟੇ ਦੀ ਰੋਟੀ ਲੈਂਦੀ ਹਾਂ।
ਜਾਂ ਮੱਕੀ ਦੀ ਰੋਟੀ ਲੈਂਦੀ ਹਾਂ। ਤੇ ਤੁਸੀਂ ਇੱਕ ਜਾਂ ਡੇਢ ਰੋਟੀ ਜਿਹੜੀ ਆ ਮੇਰੇ ਵਾਸਤੇ ਸਫੀਸ਼ੀਐਂਟ ਆ, ਤੁਸੀਂ ਦੋ ਫੁਲਕੇ ਵੀ ਲੈ ਸਕਦੇ ਹੋ। ਤੇ ਉਸ ਦੇ ਨਾਲ ਜਿਹੜਾ ਤੁਸੀਂ ਦਹੀਂ ਦਾ ਬਾਉਲ ਲਓ ਤੇ ਇੱਕ ਸਬਜ਼ੀ ਜਾਂ ਦਾਲ ਜੋ ਵੀ ਤੁਸੀਂ ਲੈਣਾ ਚਾਹੋ ਲਓ, ਨਾਲ ਸੈਲਡ ਲਓ, ਭਰ ਪੇਟ ਤੁਹਾਡਾ ਜਿਹੜਾ ਵਾ ਉਹ ਬ੍ਰੇਕਫਾਸਟ ਪਲੱਸ ਲੰਚ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਮੈਂ 3-4 ਵਜੇ ਦੇ ਤਕਰੀਬਨ ਜਿਹੜੀ ਆ ਮੈਂ ਇੱਕ ਟਾਈਮ ਚਾਹ ਵੀ ਲੈਣੀ ਹੈ। ਇਹ ਨਹੀਂ ਕਿ ਮੈਂ ਚਾਹ ਬਿਲਕੁਲ ਅਵੋਇਡ ਕੀਤੀ ਹੋਈ ਆ। ਇੱਕ ਟਾਈਮ ਮੈਂ ਚਾਹ ਲੈਣੀ ਆ, ਲਾਈਟ ਮਿੱਠੇ ਵਾਲੀ ਲੈਣੀ ਆ। ਤੇ ਉਹਦੇ ਨਾਲ ਤੁਸੀਂ ਕੁਛ ਵੀ, ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਆ ਤਾਂ ਤੁਸੀਂ ਸਨੈਕਸ ਵਗੈਰਾ ਕੁਛ ਵੀ ਲੈ ਸਕਦੇ ਹੋ, ਭੁੱਜੇ ਹੋਏ ਚਨੇ ਲੈ ਸਕਦੇ ਹੋ, ਫੁੱਲ ਮਖਾਣੇ ਲੈ ਸਕਦੇ ਹੋ। ਤੇ ਜਿਹੜਾ ਵਾ ਉਸ ਤੋਂ ਬਾਅਦ ਜੇ ਮੈਨੂੰ ਭੁੱਖ ਲੱਗੇ ਤਾਂ ਮੈਂ ਇੱਕ ਐਪਲ, ਇੱਕ ਅਮਰੂਦ, ਕੋਈ ਵੀ ਫਰੂਟ ਜਿਹੜਾ ਵਾ ਉਹ ਇੱਕ ਲੈ ਲੈਂਦੀ ਹਾਂ। ਤੇ ਫਿਰ ਰਾਤ ਦਾ ਜਿਹੜਾ ਡਿਨਰ ਆ ਉਹ ਮੈਂ ਬਿਲਕੁਲ ਲਾਈਟ ਕਰਦੀ ਹਾਂ। ਉਹਦੇ ਵਿੱਚ ਮੈਂ ਜਿਹੜਾ ਵਾ ਉਹ ਮੋਸਟਲੀ ਦਾਲ ਜਾਂ ਲਿਕੁਇਡ ਚੀਜ਼, ਦਾਲ ਜਾਂ ਖਿਚੜੀ ਤੇ ਜਾਂ ਫਿਰ ਮੈਂ ਜਿਹੜਾ ਵਾ ਉਹ ਓਟਸ ਵਗੈਰਾ ਲੈ ਲੈਂਦੀ ਹਾਂ। ਤੇ ਇਹ ਨਹੀਂ ਕਿ ਮੈਂ ਭੁੱਖੇ ਪੇਟ ਰਹਿੰਦੀ ਹਾਂ ਜਾਂ ਮੈਂ ਕੋਈ ਵੀ ਚੀਜ਼ ਜਿਹੜੀ ਸਕਿੱਪ ਕਰ ਦਿੰਦੀ ਹਾਂ। ਸਕਿੱਪ ਮੈਂ ਕੁਛ ਨਹੀਂ ਕਰਦੀ, ਸਭ ਕੁਛ ਲੈਂਦੀ ਹਾਂ, ਬਸ ਉਹਨੂੰ ਭਰ ਪੇਟ ਨਹੀਂ ਖਾਂਦੀ ਹੈਗੀ ਤੇ ਓਵਰ ਈਟਿੰਗ ਨਹੀਂ ਕਰਦੀ। ਹਾਂ, ਇਹਦੇ ਨਾਲ ਤੁਸੀਂ ਜਿਹੜਾ ਵਾ ਬਾਹਰ ਦਾ ਤਲਿਆ ਭੁੰਨਿਆ ਬਿਲਕੁਲ ਅਵੋਇਡ ਕਰਨਾ ਹੈ। ਬਰਗਰ, ਪੀਜ਼ੇ, ਇਹ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ। ਕੋਲਡ ਡਰਿੰਕ ਬਿਲਕੁਲ ਅਵੋਇਡ ਕਰਨੀ ਆ ਤੇ ਮਿੱਠੇ ਤੋਂ ਥੋੜ੍ਹਾ ਪਰਹੇਜ਼ ਕਰਨਾ। ਇਹ ਨਹੀਂ ਮੈਂ ਕਹਿੰਦੀ ਕਿ ਬਿਲਕੁਲ ਨਾ ਖਾਓ, ਖਾਓ ਬਟ ਲਿਮਟਿਡ ਖਾਓ। ਤੇ ਰਾਤ ਦੇ ਟਾਈਮ ਮੈਂ ਜਿਹੜਾ ਮੈਂ ਦੁੱਧ ਲੈਂਦੀ ਹਾਂ, ਇੱਕ ਕੱਪ ਲੈਂਦੀ ਹਾਂ ਛੋਟਾ, ਉਹਦੇ ਵਿੱਚ ਮੈਂ ਜਿਹੜਾ ਵਾ ਉਹ ਚਮਚ ਦਾ ਚੌਥਾ ਹਿੱਸਾ ਜਿਹੜਾ ਹਲਦੀ ਐਡ ਕਰਕੇ, ਹਲਦੀ ਵਾਲਾ ਦੁੱਧ ਮੈਂ ਡੇਲੀ ਪੀਣਾ ਹੀ ਪੀਣਾ ਹੈ ਤੇ ਉਹ ਸਾਨੂੰ ਅੰਦਰੋਂ ਹੀਲ ਕਰਦਾ ਹੈ। ਤੇ ਬਸ ਇੰਨੀ ਕੁ ਡਾਈਟ ਮੈਂ ਫੋਲੋ ਕਰਦੀ ਹਾਂ, ਐਕਸਟਰਾ ਮੈਂ ਕੁਛ ਵੀ ਨਹੀਂ ਕਰਦੀ ਹੈਗੀ। ਤੇ ਪਲੱਸ ਸਵੇਰ ਦੇ ਟਾਈਮ ਮੈਂ ਜਦੋਂ ਗਰਮ ਪਾਣੀ ਪੀਂਦੀ ਹਾਂ, ਉਸ ਤੋਂ ਬਾਅਦ 15 ਕੁ ਮਿੰਟ ਬਾਅਦ ਮੈਂ ਤਕਰੀਬਨ 20-25 ਮਿੰਟ ਜਾਂ ਅੱਧਾ ਘੰਟਾ ਲਗਾ ਲਓ, ਜਿੰਨਾ ਮੇਰੇ ਕੋਲ ਟਾਈਮ ਹੋਵੇ ਓਨੀ ਮੈਂ ਐਕਸਰਸਾਈਜ਼ ਕਰਦੀ ਹਾਂ ਜਾਂ ਮੈਂ ਵਾਕ ਕਰਦੀ ਹਾਂ। ਇਹ ਮੇਰੀ ਡੇਲੀ ਦੀ ਰੂਟੀਨ ਹੈ। ਤੇ ਇਹਦੇ ਨਾਲ ਜਿਹੜਾ ਮੇਰਾ ਦਿਨਾਂ 'ਚ ਹੀ ਪੇਟ, weight ਵੱਲ ਮੈਂ ਧਿਆਨ ਨਹੀਂ ਦਿੰਦੀ ਕਿ ਮੇਰਾ weight ਕਿੰਨਾ ਹੋ ਗਿਆ ਜਾਂ ਕਿੰਨਾ ਨਹੀਂ, ਮੈਂ ਇੰਚਸ ਵੇਖਦੀ ਹਾਂ ਵੀ ਮੇਰੇ ਕਿੰਨੇ ਇੰਚ ਲੂਜ਼ ਹੋ ਗਏ ਆ। ਤੇ ਇਹਦੇ ਨਾਲ ਮੇਰਾ ਜਿਹੜਾ ਪੇਟ ਕਾਫੀ ਫਰਕ ਪੈ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਵਾ ਉਹ ਦਿਨਾਂ ਵਿੱਚ weight ਦਾ ਫਰਕ ਪੈ ਜਾਂਦਾ ਹੈ। ਤੇ ਮੈਂ ਉਮੀਦ ਕਰਦੀ ਹਾਂ ਕਿ ਜਿਹੜੇ ਤੁਹਾਡੇ ਡਾਊਟਸ ਹੋਣਗੇ, ਕਮੈਂਟ ਤੁਸੀਂ ਮੈਨੂੰ ਕਰ ਰਹੇ ਹੋ, ਉਹਨਾਂ ਦਾ ਤੁਹਾਨੂੰ ਰਿਪਲਾਈ ਮਿਲ ਗਿਆ ਹੋਵੇਗਾ। ਤੇ ਜੇ ਤੁਸੀਂ weight loss ਬਾਰੇ ਹੋਰ ਵੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਮੈਂ ਪ੍ਰੋਪਰ ਹੋਰ ਵੀ ਵੀਡੀਓ ਤੁਹਾਨੂੰ ਬਣਾ ਕੇ ਦੱਸਾਂਗੀ। ਇਸ ਤੋਂ ਇਲਾਵਾ ਵੀ ਕਈ ਚੀਜ਼ਾਂ ਨੇ ਜਿਹਦੇ ਨਾਲ ਅਸੀਂ ਆਪਣਾ weight ਘਟਾ ਸਕਦੇ ਹਾਂ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇਹ ਵੀਡੀਓ ਤੁਹਾਨੂੰ ਕੱਲ੍ਹ ਮਿਲੇਗੀ ਸੰਡੇ ਨੂੰ। ਅੱਜ ਹੀ ਮੈਂ ਸਵੇਰੇ ਵੀਡੀਓ ਪਾਈ ਸੀ ਤੇ ਉੱਤੇ ਕਮੈਂਟ ਆਏ ਤੇ ਮੈਨੂੰ ਹੁਣ ਰਾਤ ਨੂੰ ਫੇਰ ਤੁਹਾਡੇ ਵਾਸਤੇ ਵੀਡੀਓ ਬਣਾਉਣੀ ਪਈ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।